ਲਾਟ ਵਿੱਚੋਂ ਸਾਨੂੰ ਸੇਕ ਜੁਦਾਈ ਦਾ ਜਰਨ ਦੇਵੋ।
ਸੰਤ ਰਾਮ ਉਦਾਸੀ, ਕਿਆ ਬਾਤ।
ਉਹ ਅਮਰੀਕਾ ਦੇ ਰਾਸ਼ਟਰਪਤੀ ਲਿੰਕਨ ਦੀ ਆਵਾਜ਼ ਹੈ।
ਓ ਅੱਛਾ, ਉੱਨੀ ਸੌ ਬਹੱਤਰ ਦੀ।
ਹਾਂਜੀ,
ਲੈ ਦੱਸੋ। ਗੁਰਮੁਖ ਸਿੰਘ ਲਾਲੀ ਨਾਈ ਵਾਲਾ, ਪਿੰਡ ਬਰਨਾਲੇ ਜ਼ਿਲ੍ਹੇ 'ਚ ਸਾਰੀ ਦੁਨੀਆ 'ਚ ਨਾਮ ਚਮਕਾਇਆ ਇਸ ਬੰਦੇ ਨੇ ਆਪਦੇ ਪਿੰਡ ਦਾ। ਪੈਂਤੀ ਸਾਲ ਹੋ ਗਏ ਪੰਜਾਬ ਦੇ ਲੋਕ ਗੀਤਾਂ ਦਾ ਖਜ਼ਾਨਾ ਸਾਂਭਦੇ ਨੂੰ। ਗੀਤ ਗਾਇਕ, ਸੰਗੀਤਕਾਰ, ਗੀਤਕਾਰ ਕੀ ਕੀ ਨਹੀਂ ਸਾਂਭਿਆ। ਔਰ ਮੇਰਾ ਖਿਆਲ ਹੈ ਬੱਤੀ ਹਜ਼ਾਰ ਤੋਂ ਵੱਧ। ਲਾਲੀ ਜੀ, ਕਿੰਨੇ ਗੀਤ ਸਾਂਭ ਲਏ ਹੁਣ ਤਾਈਂ ਤਵੇ ਕਾਲੇ?
ਬੱਤੀ ਹਜ਼ਾਰ ਰਿਕਾਰਡ ਹੈ ਜੀ।
ਤੇ ਪੈਂਤੀ ਸਾਲ ਹੋ ਗਏ ਲੱਗਿਆਂ ਨੂੰ।
ਪੈਂਤੀ ਸਾਲ ਜੀ।
ਤੇ ਘਰ ਘਾਟ ਸਾਰੇ ਪੈਸੇ ਬੜੇ ਲੱਗ ਗਏ ਹੋਣੇ।
ਬਹੁਤ ਪੈਸਾ ਲੱਗਿਆ।
ਅੱਛਾ।
ਤੇ ਕਰੇਸ ਵੀ ਘਰੋਂ ਸੋਲਡ ਸੀ, ਘਰੋਂ ਜ਼ਮੀਨ ਜਾਇਦਾਦ ਮੇਰੇ ਕੋਲ ਵਧੀਆ ਸੀ, ਇੱਕ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ ਤੇ ਪੈਸੇ ਅੱਧੀ ਤਨਖਾਹ ਤੋਂ ਜ਼ਿਆਦਾ ਮੈਂ ਇੱਧਰ ਹੀ ਲਾ ਦਿੰਦਾ ਸੀ।
ਹੂੰ ਹੂੰ ਵਾਹ।
ਔਰ ਮੈਂ ਉਹ ਚੀਜ਼ਾਂ ਇਕੱਠੀਆਂ ਕੀਤੀਆਂ ਨੇ। ਲਓ, ਲਹਿੰਦੇ ਪੰਜਾਬ ਦਾ ਇੱਕ ਰੰਗ ਮੈਂ ਸੁਣਾਉਣ ਜਾ ਰਿਹਾ,
ਆ ਦੇਖੋ। ਹੂੰ ਵਾਹ
ਲਹਿੰਦੇ ਪੰਜਾਬ ਦਾ ਰੰਗ।
ਲੋਹਾਰ ਮੜਿਆਲੇ ਤੇ ਕੇ ਆਲਾਂਦਾ ਜੀ, ਮਿਰਜ਼ਾ ਜੱਟ ਘਰੋਂ ਟੁਰਦਾ, ਉਹਨੂੰ ਭੈਣ ਛੱਤੀ ਵਾਗੋ ਪਕੜ ਕੇ ਖਿਲਾਰਦੀ ਏ। ਉਹ ਕੀ ਆਖਦੀ ਏ? ਲਾਲਾ ਦਿੱਤੇ ਨਾਈਆ, ਉਹ ਕੀ ਆ? ਆਈ ਤਰੀਕ ਵਿਆਹ ਦੀ, ਉਹ ਦਿਨ ਚੜਿਆ ਸੀ ਬੁੱਧਵਾਰ, ਖਿੱਚ ਪਈ ਮਿਰਜ਼ੇ ਨੂੰ ਦਿਲਦਾਰ ਦੀ, ਉਹ ਜੱਟ ਹੋਇਆ ਖਲ ਤਿਆਰ।
ਵਾਹ।
ਪਤਾ ਲੱਗਾ ਸੀ ਛੱਤੀ ਭੈਣ ਨੂੰ, ਲੈਂਦੀ ਵਾਗੋਂ ਪਕੜ ਖਿਲਾਰੀ, ਆਂਦੀ ਅੰਬੜੀ ਜਾਇਆ ਵੀਰ ਨਾ ਹੋਇਆ ਕਿਸ ਤਰਫ ਅੱਜ ਤਿਆਰੀ, ਵੇ ਵੀਰਾ ਵਿਆਹ ਏ ਤੇਰੀ ਭੈਣ ਦਾ, ਮੈਨੂੰ ਜਾਂਦੀ ਨੂੰ ਛੱਡ ਦੋ ਮਾਰ ਲੋਕੋ ਘਰ ਵੀ ਬੋਦੇ ਪੈਰ ਕੇ ਜੱਟੀ ਸਾਹਿਬਾਂ ਲਈ ਬੁਲਾ। ਉਹ ਪੁੱਛੇ ਮਿਰਜ਼ਾ ਯਾਰ, ਆ ਪੁੱਛੇ ਮਿਰਜ਼ਾ ਯਾਰ ਨੀ ਤੇਰੀ ਇਹੋ ਬੁਰੀ।
ਅੱਛਾ ਜੀ, ਇੱਕ ਚੀਜ਼ ਇੱਕ ਚੀਜ਼ ਹੋਰ ਆ ਜੀ, ਪਹਿਲੀ ਵਾਰ ਤੁਹਾਨੂੰ ਰਿਕਾਰਡ ਸੁਣਾਉਣ ਜਾ ਰਿਹਾ, ਬਹੁਤ ਸਰੋਤਿਆਂ ਨੇ ਨਹੀਂ ਸੁਣਿਆ ਸੁਣਿਆ ਹੋਣਾ ਗੀਤ।
ਦੇਖੋ, ਇੰਨਾ ਇਕੱਠਾ ਕੀਤਾ ਇਸ ਬੰਦੇ ਨੇ। ਹਾਂਜੀ। ਲਾਲੀ ਜੀ, ਕਮਾਲ ਹੀ ਕਰੀ ਉਹਨੇ, ਇੰਨੇ ਇੰਨੇ ਗੀਤ ਪੰਜਾਬ ਦਾ। ਦੇਖੋ ਦੋਸਤੋ, ਕਮਰਿਆਂ ਦੇ ਕਮਰੇ ਭਰੇ ਪਏ ਐ, ਧੂੜ ਘੱਟਾ ਵੀ ਪਿਆ, ਕਿਉਂਕਿ ਸਾਂਭਣਾ ਇੱਕ ਬੰਦੇ ਦੇ ਵੱਸ ਦਾ ਕੰਮ ਨਹੀਂ ਹੁੰਦਾ। ਇੰਨੇ ਗੀਤ, ਬੱਤੀ ਪੈਂਤੀ ਹਜ਼ਾਰ ਗੀਤ ਬੰਦੇ ਨੇ ਸੰਭਾਲਤਾ ਪੰਜਾਬ ਦਾ। ਦੇਖੋ, ਸਰਕਾਰਾਂ ਨੂੰ ਚਾਹੀਦਾ, ਸਮੇਂ ਸਮੇਂ ਦੀਆਂ ਸਰਕਾਰਾਂ ਆਉਂਦੀਆਂ। ਇਹ ਬਾਦਲ ਸਾਹਿਬ ਨੇ ਇਹਨਾਂ ਨੂੰ ਸਟੇਟ ਅਵਾਰਡ ਦਿੱਤਾ ਸੀ।
ਆਹ ਚੀਜ਼ ਨੋਟ ਕਰਿਓ।
ਲਾਲੀ ਜੀ, ਕਮਾਲ ਹੈ ਵੀ ਇੰਨਾ ਕੁਛ ਕਿਵੇਂ ਇਕੱਠਾ ਕੀਤਾ ਤੁਸੀਂ। ਇਹ ਕੀ ਇਹ ਜਨੂੰਨ ਕਿਵੇਂ ਪੈਦਾ ਹੋਇਆ?
ਆਹ ਲਓ ਜੀ, ਇਹ ਵੀ ਦੱਸਦੇ ਹਾਂ, ਇਹ ਜਨੂੰਨ ਜਿਹਾ ਪੈਦਾ ਹੋਇਆ ਜੀ।
ਹੂੰ।
ਇੱਕ ਮੇਰੇ ਪਿਤਾ ਜੀ ਪਿੰਡ ਦੇ ਸਰਪੰਚ ਰਹੇ, ਲੀਡਰ ਸੀ, ਅਖਬਾਰ ਪੜ੍ਹਦੇ ਸੀ, ਇਹ ਰੇਡੀਓ ਨਵੇਂ ਤੋਂ ਨਵਾਂ ਆ ਜਾਂਦਾ ਸੀ, ਛੇ ਸੱਤ ਮਹੀਨੇ ਤੋੜ ਦਿੰਦੇ, ਪਾਪਾ ਜੀ ਲੈ ਆਉਂਦੇ।
ਹਾਂ ਹਾਂ। ਹੂੰ।
ਇੱਕ ਮੇਰਾ ਟੀਚਰ ਸੀ ਸੰਤ ਰਾਮ ਦਾਸੀ,
ਆਹਾ ਹਾ ਹਾ, ਕਿਆ ਬਾਤ!
ਲਓ ਉਹਨਾਂ ਦੀ ਆਵਾਜ਼ ਵਿੱਚ ਸੁਣਾ ਰਿਹਾ ਮੈਂ ਇਹ ਰੰਗ।
ਹਾਂ ਹੌਂਕੇ ਦੀ ਲਾਟ ਵਿੱਚੋਂ ਸਾਨੂੰ ਸੇਕ ਜੁਦਾਈ ਦਾ ਜਰਨ ਦੇਵੋ।
ਸੰਤ ਰਾਮ ਉਦਾਸੀ, ਕਿਆ ਬਾਤ!
ਸਾਡੇ ਸਿਰਾਂ ਉੱਤੇ ਨੇਚਾ ਰੱਖ ਬਾਪੂ, ਨੰਗੀ ਹੋਣ ਨਾ ਦਿਆਂਗੇ ਕੰਡ ਤੇਰੀ। ਟਿੱਪ ਟਿੱਪ ਜਵਾਨੀ ਦੀ ਡੋਲ ਕੇ ਵੀ ਹੌਲੀ ਕਰਾਂਗੇ ਗਮਾਂ ਦੀ ਪੰਡ ਤੇਰੀ। ਐਵੇਂ ਭਰਮ ਹੈ।
ਗੁਰਮੁਖ ਸਿੰਘ ਲਾਲੀ ਦਾ ਕੋਈ ਮੁਕਾਬਲਾ ਨਹੀਂ। ਦੇਖੋ, ਕਮਾਲ ਹੈ, ਇੰਨਾ ਕੁਛ ਇਕੱਠਾ ਕੀਤਾ ਪੰਜਾਬ ਦਾ ਸੱਭਿਆਚਾਰ ਔਰ ਗੀਤ ਚੜ੍ਹਦੇ ਤੋਂ ਚੜ੍ਹਦੇ ਦੁਗਾਣੇ ਸ਼ਬਦ।
ਮੇਰੇ ਕੋਲ ਜੀ ਸਭ ਤੋਂ ਪੁਰਾਣਾ ਨਿੰਦਰ ਜੀ ਜਿਹੜਾ ਉਹ ਅਮਰੀਕਾ ਦੇ ਰਾਸ਼ਟਰਪਤੀ ਲਿੰਕਨ ਦੀ ਆਵਾਜ਼ ਹੈ।
ਹੂੰ ਹੂੰ। ਓ ਅੱਛਾ, ਇਬਰਾਹਿਮ ਲਿੰਕਨ,
ਹਾਂਜੀ, ਮੇਰੇ ਕੋਲੇ ਉਹ ਘੱਟੋ ਘੱਟ ਇੱਕ ਸੌ ਬਾਹਠ ਸਾਲ, ਇੱਕ ਸੌ ਪੈਂਹਠ ਸਾਲ ਹੋ ਚੁੱਕੇ ਮੈਨੂੰ ਲੱਗਦਾ।
ਇਬਰਾਹਿਮ ਲਿੰਕਨ।
ਹਾਂ ਹਾਂ, ਲਿੰਕਨ ਦੀ ਆਵਾਜ਼ ਪਈ ਹੈ ਮੇਰੇ ਕੋਲੇ ਰਿਕਾਰਡ ਦੇ ਰੂਪ ਦੇ ਵਿੱਚ।
ਓਏ ਹੋਏ ਹੋਏ, ਇਹ ਤੁਸੀਂ ਇੰਨਾ ਕਿੱਥੋਂ ਇਕੱਠਾ ਕਰ ਲਿਆ?
ਇਹ ਬੜਾ ਕੁਛ ਇਹ ਗੱਲ ਜਿਹੜਾ ਸੱਚੇ ਦਿਲੋਂ ਸੇਵਾ ਕਰਦਾ ਹੈ ਨਿੰਦਰ ਜੀ, ਉਹਨੂੰ ਪਰਮਾਤਮਾ ਦਾ ਹੱਥ ਹੁੰਦਾ ਹੈ ਤੇ ਉਹਨੂੰ ਆਪਣੇ ਆਪ ਹੀ ਚੀਜ਼ ਮਿਲੀ ਜਾਂਦੀ ਹੈ।
ਵਾਹ। ਹੂੰ। ਅੱਛਾ, ਦੂਜਾ ਇਹ ਆ ਵੀ ਇਹ ਅਜਾਇਬ ਘਰ ਹੀ ਬਣ ਗਿਆ ਤੁਹਾਡਾ ਤਾਂ ਘਰੇ।
ਆ ਬਣ ਗਿਆ ਜੀ, ਬਣ ਗਿਆ।
ਕਪੋਸ਼ਤ ਕੀੜਿਆਂ ਖਾਏ, ਕਰ ਚੇਤਾ ਮਰਗ ਵਿਸਾਰ ਨਹੀਂ, ਉੱਠ ਜਾਗ ਕੁਰਾਲੇ ਮਾਰ ਨਹੀਂ, ਤੇਰੇ ਦਰਕਾਰ ਨਹੀਂ, ਉੱਠ ਜਾਗ ਕੁਰਾਲੇ ਮਾਰ ਨਹੀਂ।
ਹਲੋ।
ਸੰਦੇਸਾਂ ਦੇ ਰਾਜੇ, ਨਾਲ ਜਿਨ੍ਹਾਂ ਦੇ ਵੱਜਦੇ ਵਾਜੇ, ਗਏ ਹੋ ਕੇ ਬੇਤਖਤੇ ਤਾਜੇ। ਕੋਈ ਦੁਨੀਆ ਦਾ ਇਤਬਾਰ ਨਹੀਂ, ਉੱਠ ਜਾਗ ਕੁਰਾਲੇ ਮਾਰ ਨਹੀਂ, ਇਹ ਸੋਹਣਾ ਤੇਰੇ ਦਰਕਾਰ ਨਹੀਂ, ਉੱਠ ਜਾਗ ਕੁਰਾੜੇ ਮਾਰ ਨਹੀਂ। ਕਿੱਥੇ ਹੈ ਸੁਲਤਾਨ ਸਿਕੰਦਰ,
ਇੰਡੀਆ ਟੂਰ, ਇੰਡੀਆ ਟੂਰ ਹੈ।
ਮੌਤ ਨਾ ਛੱਡੇ ਪੀਰ ਪੈਗੰਬਰ, ਸਭੇ ਛੱਡ ਛੱਡ ਗਏ ਅਡੰਬਰ। ਕੋਈ ਇੱਥੇ ਪਾਏਦਾਰ ਨਹੀਂ, ਉੱਠ ਜਾਗ ਕੁਰਾੜੇ ਮਾਰ ਨਹੀਂ। ਇਹ ਸੌਣਾ ਤੇਰੇ ਦਰਕਾਰ ਨਹੀਂ, ਉੱਠ ਜਾਗ ਕੁਰਾੜੇ ਮਾਰ ਨਹੀਂ। ਕਿੱਥੇ ਯੂਸਫ।
ਵਾਹ, ਇਹ ਕਿੱਥੋਂ ਇਕੱਠਾ ਕੀਤਾ ਬਈ, ਕਮਾਲ ਕਰਤੀ ਬਈ। ਇਹ ਤਾਂ ਸਲੂਟ ਹੈ, ਪੰਜਾਬ ਦੇ ਵਿੱਚ ਪਹਿਲਾ ਪਿੰਡ ਹੈ ਨਾਈ ਵਾਲਾ ਬਰਨਾਲੇ 'ਚ ਦੋਸਤੋ, ਜਿੱਥੇ ਇਸ ਬੰਦੇ ਨੇ ਆ ਦੇਖੋ ਅਜਾਇਬ ਘਰ ਕੀ ਪੂਰਾ ਘਰ ਦਾ ਕਿਹੜਾ, ਹਾਂ ਫਿਲਮਾਂ ਦੇ ਪੋਸਟਰ ਵੀ ਪਏ ਉੱਨੀ ਸੌ ਬਹੱਤਰ ਦੀ।
ਆਹ ਦੇਖੋ ਫਿਲਮਾਂ ਦੇਖੋ, ਫਿਲਮਾਂ ਦੇ ਉੱਪਰ ਪੋਸਟਰ ਲੱਗਦੇ ਗੈਮਲਰ ਦਾ ਉੱਨੀ ਸੌ ਬਹੱਤਰ ਦੀ ਫਿਲਮ।
ਲੈ ਦੱਸੋ, ਕਮਾਲ, ਕੋਈ ਥਾਂ ਨਹੀਂ ਘਰ ਦੀ ਬਚੀ ਜਿੱਥੇ ਤਵੇ ਕਾਲੇ ਰਿਕਾਰਡ ਲਾਲੀ ਸਾਹਿਬ ਦੇ ਨਹੀਂ ਪਏ। ਸਾਨੂੰ ਬੜੀ ਖੁਸ਼ੀ ਹੋਈ ਹੈ ਇੱਥੇ ਆ ਕੇ, ਔਰ ਇਹ ਚੀਜ਼ਾਂ ਨਹੀਂ ਲੱਭਣੀਆਂ, ਇਹ ਚੀਜ਼ਾਂ ਪੰਜਾਬ ਦੀ ਵਿਰਾਸਤ ਨੇ, ਔਰ ਇਹ ਇੱਕ ਅਜਾਇਬ ਘਰ ਹੀ ਆਪਾਂ ਕਹਿ ਸਕਦੇ ਹਾਂ, ਇੰਨਾ ਕੁਛ ਇਕੱਠਾ ਕੀਤਾ। ਲਾਲੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ,
ਧੰਨਵਾਦ ਜੀ Ninder Ghugianvi ਜੀ, ਤੁਸੀਂ ਮੇਰੇ ਦਰ ਤੇ ਆਏ ਔਰ ਸਮਾਂ ਕੱਢਿਆ, ਦੋਹਾਂ ਭਰਾਵਾਂ ਨੇ ਗੱਲਾਂ ਕੋ ਸਾਂਝੀਆਂ ਕੀਤੀਆਂ।
ਸ਼ੁਕਰੀਆ ਸਰ, ਸ਼ੁਕਰੀਆ ਸਰ, ਸ਼ੁਕਰੀਆ।